ਇਹ ਕਣਕ ਦੇ ਡਾਲਾਂ ਦੇ ਵਿੱਚੋਂ ਨਿਕਲੀਆਂ ਹੋਈਆਂ ਸੁੰਡੀਆਂ ਨੇ, ਪਰ ਇਹਦਾ ਇਲਾਜ ਕੋਈ ਨਹੀਂ।
ਇਹ ਸਾਰੀ ਜਿਹੜੀ ਸੁੰਡੀ ਨੇ ਖਾਲੀ, ਅਸੀਂ ਪਿੱਟਦੇ ਰਹੇ ਹਾਂ ਸਰਕਾਰਾਂ ਨੂੰ, ਖੇਤੀਬਾੜੀ ਮਹਿਕਮੇ ਨੂੰ ਵੀ ਤੁਸੀਂ ਇਹੋ ਜਿਹਾ ਜ਼ੁਲਮ ਕਿਸਾਨਾਂ ਤੇ ਨਾ ਕਰੋ, ਸਾਨੂੰ ਅੱਗ ਲਾ ਕੇ ਕਣਕ ਬੀਜ ਲੈਣ ਦਿਓ ਜਾਂ ਕੋਈ ਪ੍ਰਬੰਧ ਕਰੋ। ਪ੍ਰਬੰਧ ਨਹੀਂ ਕੋਈ ਕੀਤਾ, ਡਾਂਗ ਚੱਕੀ ਹੈ। ਕਿਸਾਨਾਂ ਨੂੰ ਮਾਰਨ ਵਾਸਤੇ ਪੂਰਾ ਵੱਡਾ ਪ੍ਰਬੰਧ ਕੀਤਾ ਗਿਆ ਹੈ। ਆਹ ਕਿਸਾਨ ਕਿੱਧਰ ਜਾਊਗਾ ਹੁਣ? ਕੋਈ ਨਹੀਂ ਆਉਂਦਾ।
ਜੱਟ ਦੀ ਜੂਨ ਬੁਰੀ ਰਿਜ਼ਕ ਰਿਜ਼ਕ ਕੇ ਮਰ ਜਾਣਾ, ਇਹ ਗਾਣਾ ਬੱਬੂ ਮਾਨ ਨੇ ਗਾਇਆ ਸੀ। ਪਰ ਅੱਜ ਜਿਹੜੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਣ ਲੱਗਿਆ, ਇੱਕ ਪਾਸੇ ਸਰਕਾਰ ਦਾਅਵੇ ਕਰ ਰਹੀ ਹੈ ਕਿ ਜਿਹੜੀ ਰਹਿੰਦ ਖੂੰਹਦ ਹੈ ਝੋਨੇ ਦੀ, ਉਹਨੂੰ ਬਿਨਾਂ ਅੱਗ ਲਗਾਏ ਜਿਹੜੀ ਫਸਲ ਦੀ ਬਿਜਾਈ ਕੀਤੀ ਜਾਵੇ ਤਾਂ ਕਿ ਜਿਹੜੀ ਫਸਲ ਹੈ ਵਧੀਆ ਹੁੰਦੀ ਹੈ। ਦੂਜੇ ਪਾਸੇ ਜਿਹੜੇ ਤੁਹਾਨੂੰ ਹਕੀਕਤ ਦਿਖਾਉਣ ਲੱਗਿਆ, ਜਿਹੜੀ ਸੰਗਰੂਰ ਜ਼ਿਲ੍ਹੇ ਦੀ ਹਕੀਕਤ ਦਿਖਾਉਣ ਲੱਗਿਆ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਣਕ ਦੀ ਬਿਜਾਈ ਹੈ ਜਿਹੜੀ ਹੋ ਚੁੱਕੀ ਆ, ਪਰ ਬਿਜਾਈ ਕਣਕ ਜਿਹੜੀ ਹਰੀ ਵੀ ਹੋ ਚੁੱਕੀ ਆ, ਪਰ ਹੁਣ ਇਹ ਤੇ ਸੁੰਡੀ ਦਾ ਹਮਲਾ ਹੋਇਆ। ਕਹਿ ਸਕਦੇ ਹਾਂ ਕਿ ਗੁਲਾਬੀ ਸੁੰਡੀ ਦਾ ਹਮਲਾ ਹੋ ਚੁੱਕਿਆ, ਕਣਕ ਹਰੀ ਹੋ ਚੁੱਕੀ ਆ, ਨਾਲ ਦੀ ਨਾਲ ਸੁੱਕਣੀ ਵੀ ਸ਼ੁਰੂ ਹੋ ਚੁੱਕੀ ਆ, ਕਿਉਂਕਿ ਇਸ ਕਿਸਾਨ ਨੇ ਜਿਹੜੀ ਝੋਨੇ ਦੀ ਰਹਿੰਦ ਖੂੰਹਦ ਨੂੰ ਬਿਨਾਂ ਅੱਗ ਲਗਾਏ ਜਿਹੜੀ ਇਹ ਦੀ ਬਿਜਾਈ, ਕਣਕ ਦੀ ਬਿਜਾਈ ਕੀਤੀ ਸੀ। ਹੁਣ ਨਾਲ ਨਾਲ ਪਾਣੀ ਵੀ ਛੱਡਿਆ ਗਿਆ। ਕਿਉਂ ਪਾਣੀ ਛੱਡਿਆ ਗਿਆ, ਅਸੀਂ ਗੱਲ ਕਰਾਂਗੇ ਕਿਸਾਨ ਨਾਲ, ਕਿਉਂਕਿ ਸੁੰਡੀ ਦਾ ਜਿਹੜਾ ਹਮਲਾ ਹੋਇਆ ਉਹਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ ਕਿ ਇੱਕ ਡਾਲ ਦੇ ਵਿੱਚ, ਕਣਕ ਦੇ ਇੱਕ ਡਾਲ ਦੇ ਵਿੱਚ ਤਕਰੀਬਨ ਦੋ ਦੋ ਸੁੰਡੀਆਂ ਨੇ ਜਿਹੜੀਆਂ ਉਹ ਨਿਕਲਦੀਆਂ। ਅਸੀਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ। ਬਾਟੀ ਹੈਗੀ ਇਹਨਾਂ ਕੋਲ, ਕਿਸਾਨਾਂ ਕੋਲ, ਉਹਦੇ ਵਿੱਚ ਜਿਹੜਾ ਸੁੰਡੀ ਦਾ ਹਮਲਾ ਹੈ ਕਿ ਉਹਨਾਂ ਨੇ ਇਕੱਠੀਆਂ ਕੀਤੀਆਂ ਕਿ ਕਿਵੇਂ ਜਿਹੜਾ ਫਸਲ ਦਾ ਜਿਹੜਾ ਨੁਕਸਾਨ ਹੈ ਉਹ ਸੁੰਡੀ ਨੇ ਕੀਤਾ ਹੋਇਆ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਕਣਕ ਦੇ ਡਾਲਾਂ ਦੇ ਵਿੱਚੋਂ ਨਿਕਲੀਆਂ ਹੋਈਆਂ ਸੁੰਡੀਆਂ ਨੇ, ਪਰ ਇਹਦਾ ਇਲਾਜ ਕੋਈ ਨਹੀਂ, ਕਿਉਂਕਿ ਇੱਕ ਪਾਸੇ ਦਾਅਵੇ ਤਾਂ ਜ਼ਰੂਰ ਕੀਤੇ ਜਾ ਰਹੇ ਨੇ ਕਿ ਜਿਹੜੀ ਫਸਲ ਹੈ ਉਹ ਵਧੀਆ ਹੁੰਦੀ ਹੈ, ਜਿਹੜੀ ਰਹਿੰਦ ਖੂੰਹਦ ਹੈ ਇੱਕ ਰੇਹ ਦਾ ਕੰਮ ਕਰਦੀ ਹੈ, ਪਰ ਜਿੱਥੇ ਅੱਗ ਨਹੀਂ ਲਗਾਈ ਗਈ ਉੱਥੇ ਜਿਹੜਾ ਇਹ ਸੁੰਡੀ ਦਾ ਹਮਲਾ ਹੋਣਾ ਸ਼ੁਰੂ ਹੋ ਚੁੱਕਿਆ। ਕਿਸਾਨ ਨੇ ਜਿਹੜੇ DAP ਨੂੰ ਲੈ ਕੇ ਬੜੇ ਚਿੰਤਤ ਸੀਗੇ ਤੇ ਪਹਿਲਾਂ ਫਸਲ ਹੈ ਜਿਹੜੀ ਝੋਨੇ ਦੀ ਬੜੀ ਮੁਸ਼ਕਲ ਨਾਲ ਵੇਚੀ ਹੈ, ਪਰ ਹੁਣ ਜਿਹੜੀ ਤੀਜੀ ਮਾਰ ਪੈ ਰਹੀ ਹੈ ਕਿ ਬੀਜੀ ਬਿਜਾਈ ਫਸਲ ਨੂੰ ਦੁਬਾਰਾ ਵਾਹ ਵਾਹ ਕੇ ਬੀਜਣ ਲਈ ਮਜਬੂਰ ਹੋ ਰਹੇ ਨੇ। ਅਸੀਂ ਗੱਲ ਕਰਦੇ ਹਾਂ ਮਨਜੀਤ, ਜੇ ਗੱਲ ਕੀਤੀ ਜਾਵੇ, ਆਪਾਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ, ਫਸਲ ਨਹੀਂ ਵਿਖੀ, DAP ਨਹੀਂ ਮਿਲਿਆ, ਪਰ ਹੁਣ ਜੇ DAP ਮਿਲਿਆ, ਫਸਲ ਦੀ ਬਿਜਾਈ ਵੀ ਹੋ ਗਈ, ਕਣਕ ਹਰੀ ਵੀ ਹੋ ਗਈ, ਤੇ ਹੁਣ ਦੁਬਾਰਾ ਫਿਰ ਸੁੰਡੀ ਦਾ ਹਮਲਾ ਹੋਇਆ, ਕੀ ਕਹਿਣਾ ਚਾਹੁੰਦੇ?
ਅਸੀਂ ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਖੁਰਦ 'ਚ ਖੜ੍ਹੇ ਹਾਂ। ਇਹ ਕਿਸਾਨ ਦੀ ਠੇਕੇ ਤੇ ਜ਼ਮੀਨ ਲਈ ਹੋਈ ਹੈ ਲਗਭਗ 75,000 ਨੂੰ। ਇਹ ਸਾਰੀ ਜਿਹੜੀ ਸੁੰਡੀ ਨੇ ਖਾਲੀ, ਅਸੀਂ ਪਿੱਟਦੇ ਰਹੇ ਹਾਂ ਸਰਕਾਰਾਂ ਨੂੰ, ਖੇਤੀਬਾੜੀ ਮਹਿਕਮੇ ਨੂੰ ਵੀ ਤੁਸੀਂ ਇਹੋ ਜਿਹਾ ਜ਼ੁਲਮ ਕਿਸਾਨਾਂ ਤੇ ਨਾ ਕਰੋ, ਸਾਨੂੰ ਅੱਗ ਲਾ ਕੇ ਕਣਕ ਬੀਜ ਲੈਣ ਦਿਓ ਜਾਂ ਕੋਈ ਪ੍ਰਬੰਧ ਕਰੋ। ਪ੍ਰਬੰਧ ਨਹੀਂ ਕੋਈ ਕੀਤਾ, ਡਾਂਗ ਚੱਕੀ ਹੈ। ਸੈਟੇਲਾਈਟ ਦੇ ਮੁਤਾਬਕ ਇੱਥੇ DC, SSP, ਖੇਤੀਬਾੜੀ ਮਹਿਕਮਾ, ਬਿਜਲੀ ਮਹਿਕਮਾ, ਟੀਚਰ ਵੀ ਜਾਣੀ ਕਿ ਇਹਨਾਂ ਨੇ ਕਿਸਾਨਾਂ ਨੂੰ ਮਾਰਨ ਤੇ ਰੱਖੇ ਹੋਏ ਸੀਗੇ ਵੀ ਫਟਾਫਟ ਰਿਪੋਰਟਾਂ ਬਣਾ ਕੇ ਭੇਜੋ। ਅੱਜ ਅਸੀਂ ਇੱਥੋਂ ਖਬਰ ਭੇਜਦੇ ਹਾਂ, ਜਿਹੜੀ ਆ ਸੁੰਡੀ ਹੈ ਕਣਕ ਖਾਲੀ, ਦੁਬਾਰੇ ਰੌਣੀ ਕਰਕੇ ਕਿਸਾਨ ਬੀਜਣ ਨੂੰ ਤਿਆਰ ਹੈ, ਛੋਟਾ ਕਿਸਾਨ ਹੈ। ਇਹਦੇ ਲਈ ਕੋਈ ਸੈਟੇਲਾਈਟ ਰਾਹੀਂ ਕੋਈ ਇੱਥੇ ਅਫਸਰ ਪਹੁੰਚੂਗਾ?
ਇੱਥੇ ਕੋਈ ਡੀਸੀ ਆਊਗਾ, ਇੱਥੇ ਕੋਈ ਏਡੀਸੀ ਆਊਗਾ ਜਿਹੜਾ ਘਰਾਚੋਂ ਆਇਆ ਤੀ ਐਂਬੂਲੈਂਸ ਗੱਡੀ ਲੈ ਕੇ, ਇਹਨੂੰ ਕਿਸਾਨ ਨੂੰ ਮੁਆਵਜ਼ਾ ਦੇਣ ਆਉਣਗੇ? ਇਹ ਗੱਲ ਨੂੰ ਅਸੀਂ ਪਿੱਟਦੇ ਰਹੇ। ਕਿਸਾਨਾਂ ਨੂੰ ਮਾਰਨ ਵਾਸਤੇ ਪੂਰਾ ਵੱਡਾ ਪ੍ਰਬੰਧ ਕੀਤਾ ਗਿਆ ਹੈ। ਆਹ ਕਿਸਾਨ ਕਿੱਧਰ ਜਾਊਗਾ ਹੁਣ? ਕੋਈ ਨਹੀਂ ਆਉਂਦਾ। ਅਸੀਂ ਭਵਾਨੀਗੜ੍ਹ ਐਸਡੀਐਮ ਨੂੰ ਕਿਹਾ ਸੀਗਾ ਵੀ ਜਿਹੜਾ ਤੁਸੀਂ ਇਹ ਕਹਿੰਦਾ ਵੀ ਵਿੱਚ ਵਾਹ ਕੇ ਇਸ ਫਸਲ ਨੂੰ ਬੀਜ ਦਿਓ, ਕਣਕ ਨੂੰ ਵੱਧ ਹੋਊਗਾ, ਖੇਤੀਬਾੜੀ ਅਫਸਰ ਬੈਠੇ, ਮੈਂ ਮੁੜ ਕੇ ਲੱਭਣਾ ਨਹੀਂ ਸਾਨੂੰ।
ਮਨਜੀਤ, ਤੁਹਾਡੇ ਕੋਲ ਵੀ ਇੱਕ ਬਾਈ ਜੀ, ਤੁਹਾਡਾ ਕੀ ਨਾਮ ਹੈ?
ਗਗਨਦੀਪ ਸਿੰਘ ਜੀ।
ਇਹ ਤੁਹਾਡੀ ਆ ਫਸਲ, ਕਿੰਨੇ ਕਿੱਲੇ ਨੇ?
ਇਹ ਤਕਰੀਬਨ 3 ਕਿੱਲੇ ਨੇ ਜੀ। ਤੇ ਇਹਦੇ ਵਿੱਚ ਪਹਿਲਾਂ ਅਸੀਂ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਈ, ਵਿੱਚੇ ਵਾਹਤਾ ਜੀ। ਇਹ ਵਾਹੁਣ ਤੋਂ ਬਾਅਦ ਜਦੋਂ ਅਸੀਂ ਇਹਨੂੰ ਸਮੱਸਿਆ ਸੁੰਡੀ ਦੀ ਆਉਣੀ ਸ਼ੁਰੂ ਹੋਈ, ਇਹਦੇ ਵਿੱਚ ਤਕਰੀਬਨ ਸਾਰੀ ਦੇ ਵਿੱਚ 80% ਨੁਕਸਾਨ ਆਈ। ਹੁਣ ਜੇ ਹੁਣ ਇਹਦੀ ਹੁਣ ਅਸੀਂ ਐਂ ਬੀਜਦੇ ਹਾਂ, ਦੁਬਾਰਾ ਫੇਰ ਨਹੀਂ ਕਣਕ ਹਰੀ ਹੋਣੀ। ਇਸ ਕਰਕੇ ਹੁਣ ਅਸੀਂ ਆਹ ਰੌਣੀ ਕਰਨੀ ਸ਼ੁਰੂ ਕਰੀ ਹੈ ਇਹਦੀ। ਰੌਣੀ ਕਰਕੇ ਜੀ ਇਸ ਤੋਂ ਬਾਅਦ ਮੈਂ ਦੁਬਾਰਾ ਬੱਤਰ ਆਉਂਦੀ ਨੂੰ ਬੀਜਾਂਗੇ। ਹੁਣ ਉਹਦੇ ਦੇਖੋ ਜੀ, ਦੁਬਾਰਾ ਇਸ 'ਚ ਵੀ ਘਾਟਾ ਪੈਣਾ, ਨਹੀਂ ਲੇਟ ਬੀਜੀ ਜਾਣੀ ਹੈ ਜੀ ਉਹ। ਊਂ ਤਾਂ ਆ ਜਾਂਦੇ ਨੇ ਜੀ, ਇਸ ਟਾਈਮ ਕਿਸਾਨ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਆਉਂਦਾ ਜੀ।
ਕਿੰਨੇ ਕਿੰਨੇ ਰੇਟ ਤੇ ਠੇਕੇ ਤੇ ਲਈ ਹੈ ਤੁਸੀਂ?
ਇਹ ਤਕਰੀਬਨ 75,000 ਦੇ ਠੇਕੇ ਤੇ ਹੈ ਜੀ।
ਤੁਹਾਨੂੰ ਇਹ ਵੀ ਦੱਸ ਦਈਏ ਕਿ 75,000 ਰੁਪਏ ਨੂੰ ਜਿਹੜਾ ਕਿਸਾਨ ਨੇ ਠੇਕੇ ਤੇ ਜ਼ਮੀਨ ਲੈ ਕੇ, ਕਿਉਂਕਿ ਬੇਰੁਜ਼ਗਾਰੀ ਜ਼ਿਆਦਾ ਹੈ, ਨੌਜਵਾਨ ਨੇ ਜਿਹੜੇ ਜ਼ਿਆਦਾ ਖੇਤੀਬਾੜੀ ਵੱਲ ਰੁਝਾਨ ਹੈ, ਕਿਉਂਕਿ ਪਿੰਡਾਂ ਦੇ ਜਿਹੜੇ ਕਿਸਾਨ ਨੇ, ਛੋਟੇ ਕਿਸਾਨ ਨੇ, ਉਹ ਠੇਕਿਆਂ ਤੇ ਲੈ ਕੇ ਜ਼ਮੀਨਾਂ ਆਪਦਾ ਜਿਹੜਾ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਮਨਜੀਤ, ਦੂਜੀ ਗੱਲ ਇਹ ਵੀ ਹੈ ਕਿ ਜਿਵੇਂ ਧਰਨੇ ਵੀ ਲੱਗੇ, ਮੁਜ਼ਾਹਰੇ ਵੀ ਹੋਏ, ਪਰ ਹੁਣ ਸੈਟੇਲਾਈਟ ਤੁਸੀਂ ਕਹਿੰਦੇ ਹੋ ਕੰਮ ਨਹੀਂ ਕਰ ਰਿਹਾ, ਪਰ ਹੁਣ ਹੱਲ ਕੀ ਨਿਕਲ ਸਕਦਾ ਹੈ? ਕਿਉਂਕਿ ਪ੍ਰਸ਼ਾਸਨ ਆ ਜਿਹੜਾ ਕਿਤੇ ਨਾ ਕਿਤੇ, ਪਹਿਲਾਂ ਵੀ ਅਸੀਂ ਪਿਛਲੇ ਸਾਲ ਵੀ ਤਸਵੀਰਾਂ ਦਿਖਾਈਆਂ, ਉਦੋਂ ਪਿਛਲੇ ਸਾਲ ਵੀ ਤਸਵੀਰਾਂ ਦਿਖਾਈਆਂ ਕਿ ਸੁੰਡੀ ਪੈਂਦੀ ਆ, ਪਰ ਇਹਦਾ ਹੱਲ ਕੋਈ ਨਹੀਂ ਲੱਭਿਆ ਤੇ ਪਰਾਲੀ ਨੂੰ ਫੂਕਣ ਦੇ ਹੱਲ ਇਹਨਾਂ ਨੇ ਅਨੇਕਾਂ ਗਿਣਾ ਦਿੱਤੇ ਨੇ।
ਹੱਲ ਕੋਈ ਨਹੀਂ ਕੱਢਣਾ। ਕਿਸਾਨਾਂ ਨੂੰ ਮਾਰਨ ਤੇ ਵਿੱਚੇ ਸੁਪਰੀਮ ਕੋਰਟ ਲੱਗਿਆ ਇੱਥੇ ਦਾ, ਹਾਈ ਕੋਰਟ ਲੱਗਿਆ। ਹੁਣ ਕਹਿਣਗੇ ਸਰਕਾਰ ਨੂੰ, ਸੁਪਰੀਮ ਕੋਰਟ ਕਹੂਗਾ, ਲਾਊਗਾ ਬਿਆਨ ਵੀ ਕਿਸਾਨ ਨੂੰ ਬਣਦੀ ਉਹਦੀ ਪੇਮੈਂਟ ਦਿੱਤੀ ਜਾਵੇ। ਇੱਥੇ ਕੋਈ ਨਹੀਂ ਆਉਂਦਾ। ਪੂਰੀ ਸਖਤੀ ਨਾਲ ਕਿਸਾਨਾਂ ਨੂੰ ਪਿੱਛੇ ਧੱਕ ਕੇ ਐਤਕੀ ਮਾਰਿਆ ਗਿਆ। ਜੀਰੀਆਂ ਹਜੇ ਤੱਕ ਮੰਡੀ ਚ ਰੁਲੀਆਂ ਨੇ। 1800 ਰੁਪਈਏ ਦਾ, 2000 ਦਾ, 2200 ਦਾ ਗੱਟਾ ਲੱਗਿਆ ਰੇਹ ਦਾ, ਜਿਹੜੀ ਆ ਕਣਕ ਬੀਜੀ ਹੈ। ਰੇਹ ਨਹੀਂ ਮਿਲਿਆ ਡਾਇਆ। ਜੇ ਲੈ ਕੇ ਕਿਤੋਂ ਬਲੈਕ ਲੈ ਕੇ ਕਣਕ ਬੀਜੀ ਤੀ, ਕਣਕ ਸੁੰਡੀ ਨੇ ਖਾ ਲਈ। ਇਹ ਸਾਰਾ ਕਸੂਰ ਇੱਥੇ ਦੀ ਸਰਕਾਰ ਦਾ। ਇੱਥੇ ਦਾ ਮੁੱਖ ਮੰਤਰੀ ਕਿਸੇ ਮੰਤਰੀ ਨੂੰ ਭੇਜੂਗਾ ਉਰੇ ਵੀ ਜਾ ਕੇ ਉੱਥੇ ਕਣਕ ਦਿਓ, ਮੈਂ ਉਹਦੇ ਪੈਸੇ ਦੇਊਂਗਾ, ਜਿਹੜਾ ਕਹਿੰਦਾ ਰਿਹਾ ਪਹਿਲਾਂ ਵੀ ਬਣਦੀ ਰਕਮ ਦੇਵਾਂਗੇ ਅਸੀਂ, ਕਿਸਾਨ ਸਾਡੇ ਮੁਤਾਬਕ ਚੱਲਣ। ਆਹ ਤਾਂ ਕਿਸਾਨ ਉਹਨਾਂ ਦੇ ਮੁਤਾਬਕ ਚੱਲਿਆ, ਇਹਨੇ ਤਾਂ ਉਹਨਾਂ ਦੇ ਮੁਤਾਬਕ ਕਣਕ ਬੀਜੀ ਹੈ। ਇਹਨੂੰ ਤਾਂ ਬਣਦਾ ਮੁਆਵਜ਼ਾ ਦੇਣਾ ਚਾਹੀਦਾ। ਪਹਿਲ ਆਧਾਰੇ ਤੇ ਇੱਥੇ ਅਫਸਰਾਂ ਨੂੰ ਪਹੁੰਚਣਾ ਚਾਹੀਦਾ। ਖੇਤੀਬਾੜੀ ਅਫਸਰ ਚੀਪ ਆਵੇ ਉਰੇ, ਅੱਗ ਬੁਝਾਉਣ ਵਾਸਤੇ ਵੱਡੀਆਂ ਗੱਡੀਆਂ ਲੈ ਕੇ ਧਾੜ ਵੀ ਬਣ ਕੇ ਕਿਸਾਨਾਂ ਦੀਆਂ ਤੰਗਲੀਆਂ ਵੀ ਚੱਕ ਕੇ ਲਿਜਾਂਦੇ ਰਹੇ ਐ ਐਤਕੀ ਵੱਡੇ ਪੱਧਰ ਤੇ। ਇਹ ਬਹੁਤ ਪਿੰਡਾਂ ਚੋਂ ਗੱਲ ਆਈ ਹੈ ਜਿੱਥੇ ਜਥੇਬੰਦੀਆਂ ਨਹੀਂ ਹੈਗੀਆਂ ਸੀਗੀਆਂ, ਜਿੱਥੇ ਜਥੇਬੰਦੀਆਂ ਤਾਂ ਟਕਰਾਈਆਂ ਗਈਆਂ ਨੇ, ਮਤਲਬ ਉਹਨਾਂ ਦਾ ਘੇਰ ਘਰੀਆ ਚੱਲੀ ਗਿਆ, ਪਰ ਵੱਡੇ ਪੱਧਰ ਤੇ ਕਿਸਾਨਾਂ ਤੇ ਪੂਰਾ ਸਕੰਜਾ ਕੱਸ ਕੇ ਕਿਸਾਨਾਂ ਨੂੰ ਜਾਣੀ ਕਿ ਫਾਂਸੀ ਤੇ ਸਲਫਾਸ ਖਾਣ ਲਈ ਮਜਬੂਰ ਕੀਤਾ ਗਿਆ। ਕਿਸਾਨ ਜਾਊਗਾ ਕਿੱਧਰ? ਜਿਹੜਾ ਛੋਟਾ ਕਿਸਾਨ ਹੈ ਕਰੂਗਾ ਕੀ? ਵੱਡੇ ਪੱਧਰ ਤੇ ਮਾਰ ਹੈ। ਇਹਦੀ ਮੰਗ ਕਰਦੇ ਹਾਂ ਅਸੀਂ ਸਰਕਾਰ ਕੋਲੋਂ। ਜੇ ਸਰਕਾਰ ਇਹ ਚਾਹੁੰਦੀ ਹੈ ਵੀ ਕਿਸਾਨ ਪ੍ਰਦੂਸ਼ਣ ਕਰਦਾ, ਜਿਹੜੀ ਆ ਕਣਕ ਬੀਜੀ ਹੈ ਕਿੱਥੋਂ ਲਿਆਊਗਾ? ਕਣਕ ਦਾ ਹੁਣ ਰੌਣੀ ਕਰੀ ਹੋਈ ਦਾ ਬੀਜਣ ਦਾ ਸਮਾਂ ਕਿਵੇਂ ਆਊਗਾ? ਇਹ ਠੇਕੇ ਦੀ ਭਰਵਾਈ ਕਿਵੇਂ ਕਰੂਗਾ?
ਜੇ ਪ੍ਰਦੂਸ਼ਣ ਦੀ ਗੱਲ ਕਰਦੇ ਆ, ਜੇਕਰ ਅਸੀਂ ਜੇ ਪੈਸਟੀਸਾਈਡ ਦੀ ਯੂਜ਼ ਕਰਦੇ ਆ, ਵਰਤੋਂ ਕਰਦੇ ਆ, ਦਵਾਈਆਂ ਦੀ ਸਪਰੇਹਾਂ ਦੀ ਗੱਲ ਕਰਦੇ ਆ, ਤਾਂ ਇਹ ਜਿਹੜੀ ਕਣਕ ਹੈ ਬਹੁਤ ਲੋਕਾਂ ਨੇ ਖਾਣੀ ਹੈ। ਜੇ ਅਸੀਂ ਸਟਾਰਟਿੰਗ ਦੇ ਵਿੱਚ ਇਹ ਤੇ ਸਪਰੇਹਾਂ ਸ਼ੁਰੂ ਕਰਦੇ ਹਾਂ, ਉਹਦਾ ਵੀ ਪ੍ਰਦੂਸ਼ਣ ਹੋਣਾ ਹੈ। ਧੂੰਏਂ ਦੇ ਇਕੱਲੇ ਪ੍ਰਦੂਸ਼ਣ ਨਾਲ ਤਾਂ ਕੰਮ ਨਹੀਂ ਚੱਲਣਾ, ਇਹਦਾ ਵੀ ਹੱਲ ਸਾਨੂੰ ਲੱਭਣਾ ਪੈਣਾ।
ਪ੍ਰਦੂਸ਼ਣ ਨਹੀਂ, ਇਹਦਾ ਜ਼ਹਿਰ ਬਣਦਾ। ਖੇਤੀਬਾੜੀ ਅਫਸਰ ਨਾਲ ਜਦੋਂ ਗੱਲ ਕਰੀ ਵੀ ਇਹਦਾ ਇਲਾਜ ਕੀ ਹੈ ਜਦੋਂ ਸੁੰਡੀ ਪਊਗੀ, ਪਹਿਲਾਂ ਦੀ ਗੱਲ ਹੈ ਇਹ, ਜਦੋਂ ਅਸੀਂ ਮੀਟਿੰਗਾਂ ਕੀਤੀਆਂ ਨੇ ਜੀਰੀ ਵੱਢਣ ਤੋਂ ਪਹਿਲਾਂ, ਅਸੀਂ ਨੇ ਕਿਹਾ ਵੀ ਇਹਦਾ ਇਲਾਜ ਕੀ ਹੈ, ਕਹਿੰਦਾ ਕਲੋਰੋ ਪਾਓ। ਮਹਾ ਨਹੀਂ ਮਰਦੀ ਕਲੋਰੋ ਨਾਲੋਂ, ਬਹੁਤ ਖਤਰਨਾਕ ਦਵਾਈ ਹੈ ਜਿਹੜੀ ਬਤਾਊਆਂ ਨੂੰ ਹੁੰਦੀ ਹੈ, ਉਹ ਪਾਉਣੀ ਪੈਂਦੀ ਹੈ, ਉਹ ਮਾਰਦੀ ਹੈ ਇਹਨੂੰ, ਉਹਦਾ ਅਸਰ ਸਾਡੇ ਖਾਣ ਤੇ ਜਾਊਗਾ। ਉਹ ਕਹਿੰਦੇ ਕਰੋ, ਉਹ ਕੋਆਪਰੇਟ ਘਰਾਣਿਆਂ ਦਾ ਨਾ, ਉਹ ਤਾਂ ਵੇਚਣਾ, ਉਹ ਲਾਗੂ ਕਰਨਾ। ਜੇ ਸੁੰਡੀ ਪਊਗੀ ਤਾਂ ਅਸੀਂ ਉਹ ਦਵਾਈ ਲੈ ਕੇ ਆਵਾਂਗੇ, ਤਾਂ ਕਲੋਰੋ ਪਾਵਾਂਗੇ। ਪਾਉਣੀ ਹੈ ਸੁੰਡੀ ਹੈ, ਬਕਿਆਉਣੀ ਹੈ ਦਵਾਈ ਹੈ। ਧੂਏ ਦਾ ਨੁਕਸਾਨ ਨਹੀਂ ਹੈਗਾ, ਇਹ ਮੌਸਮ ਦਾ ਨੁਕਸਾਨ ਹੈ, ਧੂਏ ਦਾ ਨੁਕਸਾਨ ਨਹੀਂ। ਅਸੀਂ ਦਾਅਵੇ ਨਾਲ ਕਹਿੰਦੇ ਹਾਂ ਧੂਏ ਦਾ ਨੁਕਸਾਨ ਨਾ ਮਾਤਰ ਹੈ, 7% ਹੈ। ਔਰ ਉਹ ਜਾਣੀ ਕਿ 7% ਵਾਲੇ ਨੂੰ ਘੁੱਟਿਆ ਜਾਂਦਾ, ਮਾਰਿਆ ਜਾਂਦਾ। ਜਿਹੜੇ ਕੋਆਪਰੇਟ ਘਰਾਣਿਆਂ ਨੇ ਸਾਰਾ ਕੁਝ ਤਬਾਹ ਕਰਤਾ, ਉਹਨਾਂ ਨੂੰ ਹੋਰ ਪ੍ਰਮੋਟ ਕੀਤਾ ਜਾਂਦਾ। ਅੱਜ ਇਹਨੂੰ ਉਰੇ ਖੇਤੀਬਾੜੀ ਅਫਸਰ ਹੋਣਗੇ, ਕੋਈ ਨਹੀਂ ਕਹਿੰਦਾ ਵੀ ਜਿੰਨੀ ਤੇਰੀ ਫਸਲ ਮਰ ਗਈ ਆ, ਕਣਕ ਸਾਡੀ ਆ ਭਾਈ, ਅਸੀਂ ਤੈਨੂੰ ਵੱਢ ਕੇ ਪੈਸੇ ਦੇਵਾਂਗੇ, ਜਿੰਨਾ ਤੇਰਾ ਠੇਕਾ, ਜਿੰਨੀ ਕਣਕ ਹੁੰਦੀ ਆ ਦੂਜੇ ਖੇਤ ਚੋਂ ਵੱਢ ਕੇ ਪੈਸੇ ਅਸੀਂ ਦੇਵਾਂਗੇ ਤੈਨੂੰ, ਇਹ ਕਣਕ ਤੇ ਕੁਝ ਨਹੀਂ ਕਰਨਾ ਤੈਂ, ਇਹ ਸਾਡੀ ਕਣਕ ਹੋਈ। ਕੋਈ ਨਹੀਂ ਆ ਕੇ ਕਹਿਣਗੇ ਫਲਾਣੀ ਸਪਰੇਅ ਕਰਦੇ। ਤਿੰਨ ਤਿੰਨ ਸਪਰੇਹਾਂ ਕਰਾਈਆਂ ਨੇ ਇਹਨਾਂ ਨੇ, ਦਵਾਈਆਂ ਪਾਈਆਂ ਨੇ। ਜਦੋਂ ਪਾਣੀ ਲਾਉਣ ਤੋਂ ਪਹਿਲਾਂ ਆਹ ਦਵਾਈ ਪਾ ਦਿਓ ਜੀ, ਦਵਾਈ ਦਾ ਕੋਈ ਮਤ ਨਹੀਂ ਕਿ ਦਵਾਈ ਤਾਂ ਬਕਿਆਉਣੀ ਹੈ ਨਾ। ਦਵਾਈਆਂ ਕਰਕੇ ਹੀ ਇਸ ਲੋਟ ਕਣਕ, ਪਤਾ ਹੈ ਖੇਤੀਬਾੜੀ ਮਹਿਕਮੇ ਨੂੰ ਵੀ ਸੁੰਡੀ ਪੈਂਦੀ ਹੈ, ਕਣਕਾਂ ਨਸ਼ਟ ਹੋਏ ਨੇ ਖੇਤ, ਕਿਸਾਨ ਮਰੇ ਨੇ, ਇਹ ਸੁੰਡੀ ਨੇ ਮਾਰੇ ਨੇ, ਵੱਡੇ ਪੱਧਰ ਤੇ ਲੱਕ ਤੋੜਿਆ ਕਿਸਾਨਾਂ ਦਾ, ਕਿਸਾਨ ਮਜਬੂਰ ਕੀਤੇ ਨੇ, ਖੁਦਕੁਸ਼ੀ ਦੇ ਰਾਹ ਪਾਏ ਨੇ ਇਹਨਾਂ ਨੇ। ਸਾਡੀ ਤਾਂ ਜੀਰੀਆਂ ਨਹੀਂ ਵਿਕੀ, 10-10 ਹਜ਼ਾਰ ਦਾ ਘਾਟਾ ਤਾਂ ਇਹ ਸਿੱਧੂ ਸਾਹਿਬ ਆ ਸਾਨੂੰ ਜੀਰੀਆਂ ਚੋਂ ਹੈ, ਜਿਹੜੀਆਂ ਜੀਰੀਆਂ ਦੇ ਚੌਲ ਕੱਢ ਕੇ ਵੇਚੇ ਨੇ, ਸੈਲਰ ਵਾਲਿਆਂ ਨੂੰ ਪੂਰੀ ਛੋਟ ਦਿੱਤੀ ਹੈ। ਵੱਡੇ ਪੱਧਰ ਤੇ ਕਿਸਾਨ ਨੂੰ ਲੁੱਟਿਆ ਗਿਆ। ਆਹ ਕਿਸਾਨ ਜਾਊਗਾ ਕਿੱਧਰ? ਕੋਈ ਅਫਸਰ ਨਹੀਂ ਆਉਂਦਾ ਉਰੇ। ਵੱਡੇ ਪੱਧਰ ਤੇ ਪਿੱਟਾਂਗੇ ਅਸੀਂ ਆ ਇਸ ਗੱਲ ਨੂੰ ਲੈ ਕੇ।
ਕਿਸਾਨ ਆਗੂ ਮਨਜੀਤ ਸਿੰਘ ਘਰਾਚੋਂ ਨੇ ਸਵਾਲ ਉਠਾਏ ਨੇ ਪ੍ਰਸ਼ਾਸਨ ਤੇ, ਜੇਕਰ ਕਿਸਾਨ ਤੇ ਅੱਗ ਲਾਉਣ ਦਾ ਪਰਚਾ ਪੈ ਸਕਦਾ ਜਦੋਂ ਕਿਸਾਨ ਦੀ ਫਸਲ ਮਰ ਜਾਂਦੀ ਆ, ਉਹਨੇ ਰਹਿੰਦ ਖੂੰਹਦ ਨੂੰ ਬਿਨਾਂ ਅੱਗ ਲਾਏ ਫਸਲ ਦੀ ਬਿਜਾਈ ਕੀਤੀ ਆ, ਤਾਂ ਹੁਣ ਇਸ ਦਾ ਪਰਚਾ ਕਿਸ ਤੇ ਹੋਵੇਗਾ, ਕਿਸ ਤੇ, ਕੌਣ ਕਿਸਾਨ ਦੀ ਬਾਂਹ ਫੜੂਗਾ, ਕੌਣ ਉਹਦੀ ਭਰਪਾਈ ਕਰੂਗਾ? ਇਹ ਜਿਹੜੇ ਸਵਾਲ ਨੇ ਕਿਸਾਨ ਆਗੂਆਂ ਨੇ ਉਠਾਏ ਨੇ। ਜੇਕਰ ਪ੍ਰਸ਼ਾਸਨ ਨੇ, ਉਹਨਾਂ ਦਾ ਕਹਿਣਾ ਕਿ ਬਾਂਹ ਨਾ ਫੜੀ ਕਿਸਾਨਾਂ ਦੀ, ਇੱਕ ਕਿਸਾਨ ਨੇ 20 ਕਿੱਲੇ ਨਾਲ ਜਿਹੜੇ ਵਾਹ ਕੇ ਫਸਲ ਹੈ ਜਿਹੜੀ ਦੁਬਾਰਾ ਬੀਜੀ ਹੈ, ਕਿਉਂਕਿ ਗੁਲਾਬੀ ਸੁੰਡੀ ਨੇ ਪੂਰਾ ਜਿਹੜਾ ਤਹਿਸ ਨਹਿਸ ਕਰਤਾ ਸੀ ਕਿਸਾਨ ਦਾ ਖੇਤ, ਤੇ ਹੁਣ ਇਸੇ ਤਰ੍ਹਾਂ ਹੋਰ ਵੀ ਕਿਸਾਨਾਂ ਦੇ ਜਿਹੜੀ ਫਸਲ ਹੈ ਉਸ ਦੀ ਚਪੇਟ ਦੇ ਵਿੱਚ ਆ ਰਹੀ ਹੈ। ਸਰ, ਇਹ ਤੁਹਾਨੂੰ ਪਤਾ ਲੱਗੇਗਾ ਹੋਣਾ ਕਿ ਕਿਸਾਨਾਂ ਨੇ ਜਿਹੜਾ ਨੇ ਬਿਨਾਂ ਅੱਗ ਲਾਏ ਫਸਲ ਕਣਕ ਦੀ ਬਿਜਾਈ ਕੀਤੀ ਸੀ, ਉਹਨੂੰ ਸੁੰਡੀ ਪੈ ਰਹੀ, ਉਹਦਾ ਸੋਲਿਊਸ਼ਨ ਕੀ ਹੈ?
ਨਹੀਂ ਨਹੀਂ, ਉਹਦਾ ਨਹੀਂ, ਉਹ ਬਿਨਾਂ ਅੱਗ ਲਾਏ ਵਾਲਾ ਕੋਈ ਮਸਲਾ ਨਹੀਂ ਹੈਗਾ। ਜਿਨ੍ਹਾਂ ਨੇ ਅਗੇਤੀ ਲਾਈ ਹੈ, ਝੋਨਾ ਖੜੇ ਤੋਂ ਜੀਰੀ ਲਾਈ ਹੈ, ਮਤਲਬ ਕਣਕ ਬੀਜੀ ਹੈ, ਝੋਨਾ ਖੜਾ ਹੈ ਆਲੇ ਦੁਆਲੇ, ਉਹਨਾਂ ਨੂੰ ਸੁੰਡੀ ਲੱਗਦੀ ਹੈ। ਇਹਦੇ ਚ ਨਾ ਅੱਗ ਲੱਗਣ ਦਾ ਜਾਂ ਅੱਗ ਲੱਗਣ ਦਾ ਕੋਈ ਮਸਲਾ ਨਹੀਂ, ਕਿਉਂਕਿ ਐਤਕੀ ਟੈਂਪਰੇਚਰ ਪਿੱਛੋਂ ਹਾਈ ਹੋ ਗਿਆ।
ਤੇ
ਟੈਂਪਰੇਚਰ ਹਾਈ ਹੋਣ ਕਰਕੇ ਜਿਹੜੀ ਗੋਹ ਵਾਲੀ ਸੁੰਡੀ ਸੀ ਝੋਨੇ ਦੀ, ਉਹ ਪੈਦਾ ਦੁਬਾਰੇ ਹੋ ਗਈ।
ਅੱਛਾ ਜੀ।
ਝੋਨੇ ਨੂੰ ਤਾਂ ਉਹਨੇ ਕੁਝ ਨਹੀਂ ਕਿਹਾ, ਕਿਉਂਕਿ ਉਹ ਝੋਨਾ ਤਾਂ ਪੱਕ ਚੁੱਕਿਆ ਸੀਗਾ। ਉਹ ਮਤਲਬ ਉਦੋਂ ਕਿਸਾਨ ਸਪਰੇਅ ਵੀ ਨਹੀਂ ਕਰਦਾ। ਉਹ ਸੁੰਡੀ ਦਾ ਪਤੰਗਾ ਬਣ ਜਾਂਦਾ ਹੈ ਜਦੋਂ ਕਣਕ ਪਹਿਲਾਂ ਬੀਜੇ, ਮੁੜ ਕੇ ਕੰਬਾਈਨ ਚੱਲਦੀ ਆਲੇ ਦੁਆਲੇ ਦੂਰ ਨੇੜੇ, ਤਾਂ ਪਤੰਗਾ ਉੱਡ ਕੇ ਆਂਡੇ ਦੇ ਦਿੰਦਾ।
ਤੇ ਸਰ ਹੁਣ ਇਹਦਾ ਜਿਵੇਂ ਕਿਸਾਨ ਤਾਂ ਇਹ ਕਹਿ ਰਿਹਾ ਕਿ ਅਸੀਂ ਬਿਨਾਂ ਮਤਲਬ ਕਿ ਪਰਾਲੀ ਕਰਕੇ।
ਇਹਦਾ ਹੁਣ ਅਸੀਂ ਬਥੇਰਾ ਹੁਣ ਕੈਂਪਾਂ, ਹਾਂ, ਨਾ ਨਾ, ਪਰਾਲੀ ਕਰਕੇ ਕੋਈ ਨਹੀਂ ਹੈਗਾ। ਜਿਵੇਂ ਸਾਡੇ ਉੱਥੇ ਕੱਲ ਵੀ ਮੁੰਡੇ ਇਹਨਾਂ ਨੇ ਘੇਰ ਲਏ ਤੇ ਗੋਬਿੰਦਗੜ੍ਹ ਜੇਜੀਆਂ, ਉਹ ਅੱਗ ਲਾ ਕੇ ਤੇ ਬੀਜੀ ਹੋਈ ਸੀ ਇਹਨਾਂ ਨੇ।
ਤੇ ਹੁਣ ਇਹਦਾ ਸੋਲਿਊਸ਼ਨ ਕੀ ਹੈ?
ਸਾਨੂੰ ਕਹਿੰਦੇ ਦਿਓ ਜੀ ਮੁਆਵਜ਼ਾ। ਮੈਂ ਦੱਸੋ ਹੁਣ ਅੱਗ ਲਾ ਕੇ ਤੁਸੀਂ ਬੀਜੀ ਹੈ, ਪਰ ਬੀਜੀ ਅਗੇਤੀ ਸੀਗੀ।
ਤੁਸੀਂ ਇਸ ਦਾ ਸੁੰਡੀ ਨੂੰ ਰੋਕਥਾਮ ਲਈ ਕੀ ਸੋਲਿਊਸ਼ਨ ਹੈ ਜੀ ਇਹਦਾ, ਕਿਸਾਨਾਂ ਨੂੰ ਕੀ ਕਹਿਣਾ?
ਕਿ ਆਪਾਂ ਇਹਦੇ ਨੂੰ 4 ਮਤਲਬ 400 ਗ੍ਰਾਮ ਕੁਇੰਟਲ ਬੀ ਨੂੰ ਕਲੋਰੋ ਲਾਉਣੀ ਹੁੰਦੀ ਹੈ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ, ਨਾ ਕੀੜੀ ਦਾਣਾ ਚੱਕੇ, ਨਾ ਇਹ ਸੁੰਡੀ ਛੇਤੀ ਕਿਤੇ ਉਹ ਕਰੇ।
ਅੱਛਾ ਜੀ। ਹੂੰ ਹੂੰ
ਬਾਅਦ ਚ ਹੁਣ ਕਲੋਰੋ ਪੈ ਜੂਗੀ, ਮਿੱਟੀ 'ਚ ਰਲਾ ਕੇ ਕਲੋਰੋ ਪੈ ਜੂਗੀ ਪਾਣੀ ਲਾਉਣ ਤੋਂ ਪਹਿਲਾਂ।
ਹੂੰ
ਤੇ ਇਹ ਤਾਂ ਆ ਗਿਆ ਮੇਰੇ ਕੋਲ। ਤੇ ਉਹੀ ਹੈ ਵੀ ਐਮਾਮੈਕਟਨ ਦਵਾਈ ਬਾਅਦ ਚ ਸਪਰੇਅ ਹੋ ਜਾਂਦੀ ਹੈ।
ਹੂੰ
ਹੱਲ ਨੇ ਇਸ ਚੀਜ਼ ਦੇ, ਜੇ ਬੰਦਾ ਗੌਰ ਰੱਖੂਗਾ ਕਿਸਾਨ। ਜਦੋਂ ਆਪਾਂ ਜਾਂਦੇ ਹੀ ਉਦੋਂ ਆ ਖੇਤ ਵੀ ਕਾਫੀ ਮਤਲਬ ਨੁਕਸਾਨ ਹੋ ਚੁੱਕਿਆ ਹੁੰਦਾ, ਫੇਰ ਪ੍ਰੋਬਲਮ ਆਉਂਦੀ ਹੈ। ਫੇਰ ਵੀ ਅਸੀਂ ਹੁਣ ਕਹਿੰਦੇ ਵੀ ਕੋਈ ਲੇਟ ਨਹੀਂ ਹੈ ਜੇ, ਵੀ ਤੁਸੀਂ ਪਾਣੀ ਲਾਉਣ ਵੇਲੇ ਛਿੱਟਾ ਦੇ ਦਿਓ ਕਣਕ ਦੇ ਬੀਜ ਦਾ, ਡੀਏਪੀ ਹੈਗਾ ਉਹਦੇ ਚ ਆਲਰੇਡੀ।
ਹੂੰ ਜਿਹਦੀ ਜਿਹਦੀ ਸਭ ਮਤਲਬ ਕਿ ਜਿਹਦੀ 50-60% ਨੁਕਸਾਨ ਹੋ ਚੁੱਕਿਆ ਹੈ ਜੰਮਣ ਦੇ ਨਾਲ ਨਾਲ, ਉਹ ਕੀ?
ਹੁਣ ਫਿਰ ਆ ਕੀ ਇਹਦਾ ਉਹਦੇ ਚ ਹੁਣ ਜਿਵੇਂ ਹੁਣ ਉਹਦੇ ਉਹ ਮੈਂ ਉਹੀ ਤੁਹਾਨੂੰ ਦੱਸਦਾ ਨਾ ਵੀ ਮਤਲਬ ਤੁਸੀਂ ਛਿੱਟਾ ਕਣਕ ਪਾਣੀ ਲਾਓਗੇ, ਪੂਰੇ ਛਿੱਟਾ ਲਾ ਦਿਓ ਉਹਦੇ ਚ ਕਣਕ ਦਾ, ਹਰੀ ਹੋ ਜੂਗੀ।
ਹੂੰ ਹੂੰ
ਹਜੇ ਤਾਂ ਲੋਕ ਬੀਜਦੇ ਨੇ, ਕੋਈ ਲੇਟ ਨਹੀਂ ਹੈਗੀ।
ਹੂੰ
ਉਹ ਇਸ ਤਰ੍ਹਾਂ ਹੋ ਜਾਂਦਾ। ਨਾਲੇ ਇਹ ਕੋਈ ਇਸ ਤਰ੍ਹਾਂ ਦਾ ਤਾਂ ਹੈ ਨਹੀਂ ਵੀ ਕੋਈ ਮਹਿਕਮੇ ਨੇ ਕੋਈ ਫਾਲਟ ਕਰਤਾ, ਇਹ ਤਾਂ ਮੌਸਮ ਦੀਆਂ ਦੇਣਾ ਨੇ ਸਭ।
ਹੂੰ
ਮੌਸਮ ਹਾਈ ਰਿਹਾ, ਟੈਂਪਰੇਚਰ 35-36 ਰਿਹਾ, ਉਹਦੀ ਦੇਣ ਹੈ ਇਹ।
ਹੂੰ
ਉਹ ਤੋਂ ਬਚਣ ਲਈ ਅਸੀਂ ਇਹੀ ਗੱਲਾਂ ਇਹਨਾਂ ਨੂੰ ਕਹਿੰਦੇ ਸੀ ਕਿਸਾਨਾਂ ਨੂੰ, ਜਦੋਂ ਵੀ ਅਸੀਂ ਡੀ ਸਾਹਿਬ ਦੇ ਨਾਲ ਵੀ ਕੈਂਪ ਲਾਏ ਨੇ, ਕਿ ਭਾਈ 5 ਨਵੰਬਰ ਤੋਂ ਬਿਜਾਈ ਹੈ ਜਿਹੜੀ ਉਹ ਬੈਸਟ ਰਹੂਗੀ, ਕਿਉਂਕਿ ਸੁੰਡੀ ਦੇ ਖਤਰੇ ਤੋਂ ਵੀ ਆਪਾਂ ਬਚ ਰਹੇ ਹਾਂ, ਤੇ ਬਾਕੀ ਟੈਂਪਰੇਚਰ ਹਾਈ ਹੈ, ਉਹ ਜਦੋਂ ਕਣਕ ਉਗਦੀ ਹੈ ਤਾਂ ਉਹਨੂੰ ਬੂਝਾ ਮਾਰਨ ਵਾਸਤੇ ਠੰਡ ਦੀ ਲੋੜ ਹੈ।
ਹੂੰ ਹੂੰ ਜੀ। ਹੂੰ ਹੂੰ
ਠੰਡ ਹੁੰਦੀ ਨਹੀਂ, ਉਹ ਇਕੱਲਾ ਡਾਲ ਖੜਾ ਰਹੂਗਾ, ਉਹਦਾ ਵੀ ਮਤਲਬ ਫਾਇਦਾ ਨਹੀਂ ਕੋਈ ਵਾਹਲਾ, ਵਧੀਆ ਨਹੀਂ ਅਗੇਤੀਆਂ ਬੀਜ ਕੇ। ਹੁਣ ਇਹ ਮੇਨ ਪ੍ਰੋਬਲਮ ਬਠਿੰਡੇ ਦੀ ਵੀ ਖਬਰ ਲੱਗੀ ਹੋਈ ਸੀ ਵੀ ਉਹ ਅਕਤੂਬਰ ਦੇ ਵਿੱਚ ਬੀਜੀ ਹੋਈ ਕਣਕ ਸੀਗੀ।
ਹੂੰ ਹੂੰ
ਆਪਣੇ ਵੀ ਹੁਣ ਜਿਹੜੀ ਇਹ ਅਕਤੂਬਰ, 1 ਨਵੰਬਰ, 2 ਨਵੰਬਰ, ਇਹ ਮਤਲਬ ਦੀਵਾਲੀ ਦੇ ਨੇੜੇ ਤੇੜੇ ਪਲੱਸ ਮਾਈਨਸ 2 ਦਿਨ ਉਧਰ 2 ਦਿਨ ਉਧਰ ਬੀਜੀਆਂ ਹੋਈਆਂ ਨੇ, ਉਹਨਾਂ ਨੂੰ ਹੋ ਸਕਦੀ ਹੈ, ਕਿਉਂਕਿ ਉਦੋਂ ਝੋਨਾ ਬਹੁਤ ਖੜਾ ਸੀਗਾ।
ਹੂੰ
ਇਹ ਇਸ ਕਰਕੇ ਹੈ।
ਤੁਸੀਂ ਕਿਸਾਨਾਂ ਨੂੰ ਕੀ ਰਿਕਮੈਂਡ ਕਰਨਾ ਚਾਹੁੰਦੇ ਹੋ, ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਜਿਨ੍ਹਾਂ ਦੇ?
ਅਸੀਂ ਤਾਂ ਕਿਸਾਨਾਂ ਨੂੰ ਤਾਂ ਇਹੀ ਵੀ ਗਾਹਾਂ ਵਾਸਤੇ ਵੀ ਧਿਆਨ ਰੱਖੋ, ਜੋ ਅਸੀਂ ਕੈਂਪ ਲਾਉਣੇ ਆ ਜਾਂ ਮਹਿਕਮਾ ਐਡਵਾਈਜ਼ਰੀ ਦਿੰਦਾ, ਯੂਨੀਵਰਸਿਟੀ ਐਡਵਾਈਜ਼ਰੀ ਜੋ ਦਿੰਦੀ ਹੈ, ਉਹਦੇ ਤੇ ਗੌਰ ਕਰਿਆ ਕਰਨ। ਤੇ ਬਾਕੀ ਹੁਣ ਵੀ ਕੁਝ ਨਹੀਂ ਹੋਇਆ, ਜਿੱਥੇ ਕਿਤੇ ਜ਼ਿਆਦਾ ਨੁਕਸਾਨ ਹੈ ਸਾਡੇ ਬੰਦੇ ਨੂੰ ਚੈੱਕ ਕਰਾ ਕੇ ਉੱਥੇ ਤੁਸੀਂ ਪਾਣੀ ਲਾਉਣਾ ਹੈ, ਨਹੀਂ ਤਾਂ ਪਾਣੀ ਦਵਾਈ ਪੈ ਜੂਗੀ, ਨਾਲੇ ਤੁਸੀਂ ਛੱਟਾ ਲਾ ਦਿਓ ਕਣਕ ਦਾ, ਕਣਕ ਦੇ ਬੀਜ ਦਾ, ਉਹ ਮਤਲਬ ਉਹਨਾਂ ਕੁ ਭਰਪਾਈ ਹੋ ਜਾਂਦੀ ਹੈ ਉਹਦੀ।
Okay sir, thank you. ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਿਸ ਤਰ੍ਹਾਂ ਜਿਹੜੀਆਂ ਫਾਇਰ ਬ੍ਰਿਗੇਡਾਂ ਲੈ ਕੇ ਅੱਗ ਬੁਝਾਉਣ ਦੇ ਲਈ ਜਾਂ ਕਿਸਾਨ ਦੇ ਪਰਚੇ ਪਾਉਣ ਦੇ ਲਈ ਪੂਰਾ ਸਰਗਰਮ ਦਿਖਾਈ ਦਿੱਤਾ ਸੀ, ਕੀ ਹੁਣ ਉਹਨਾਂ ਨੂੰ ਮੁਆਵਜ਼ੇ ਦੀ ਕਰਨ ਲਈ ਇੱਥੇ ਜਿਹੜੀਆਂ ਗੋਦਾਵਰੀਆਂ ਵਗੈਰਾ ਕਰਨ ਦੇ ਵਿੱਚ ਕਿੰਨਾ ਕੁ ਸਫਲ ਹੁੰਦਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਸਵਾਲ ਖੜੇ ਹੋਣੇ ਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.